Sukhpal Khaira ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਬਿੱਟੂ ਨਾਲ ਕੰਪਰੋਮਾਈਜ਼ ਕੀਤਾ ਹੈ। ਕਹਿੰਦੇ CM Bhagwant Mann ਉਹਨਾਂ ਦੀ ਬਿੱਟੂ ਨਾਲ ਨੇੜਤਾ ਹੈ ਔਰ ਕਹਿੰਦੇ ਇਸ ਕਰਕੇ ਕਮਜ਼ੋਰ ਕਹਿੰਦੇ ਉਮੀਦਵਾਰ ਉਹਨਾਂ ਨੇ ਲੁਧਿਆਣੇ ਤੋਂ ਉਤਾਰਿਆ ਹੈ।
Sukhpal Khaira ਨੂੰ ਇਹ ਪੁੱਛਣਾ ਸੀਗਾ ਵੀ ਵਜਨ ਤਾਂ ਪੱਪੀ ਦਾ ਪੂਰਾ ਵਾ, ਵਜਨ 'ਚ ਤਾਂ ਘੱਟ ਨਹੀਂ, ਵਜਨ ਦਾ ਤੈਨੂੰ 10 ਕਿੱਲੋ ਵੱਧ ਹੀ ਹੋਊਗਾ। ਪਰ ਜੇ ਦੂਜੀ ਤਰ੍ਹਾਂ ਵੀ ਦੇਖਣਾ ਵਾ, ਤੂੰ ਸ਼ਾਇਦ ਉਹ ਗੱਲ ਨੂੰ ਭੁੱਲ ਗਿਆ ਵੀ ਕੀੜੀ ਜਦੋਂ ਹਾਥੀ ਦੇ ਸੁੰਡ 'ਚ ਵੜ ਜਾਂਦੀ ਹੈ ਨਾ, ਉਹਨੂੰ ਵੀ ਟਾਂਡਵ ਕਰਾ ਦਿੰਦੀ ਆ। ਤੈਨੂੰ ਪਤਾ ਨਹੀਂਗਾ, ਤੂੰ ਕਮਜ਼ੋਰ ਜਿਹਨੂੰ ਸਮਝਣਾ। ਭੁਲੱਥ ਤੋਂ ਸੰਗਰੂਰ ਹੈਗਾ ਦੂਰ, ਭੁਲੱਥ ਤੋਂ ਲੁਧਿਆਣਾ ਨੇੜੇ ਆ, ਹਜੇ ਕਿਹੜਾ ਇੱਥੇ ਦੀ ਟਿਕਟ ਹੋ ਗਈ? ਫਿਰ ਤੂੰ ਮਜ਼ਬੂਤ ਕੈਂਡੀਡੇਟ ਆ ਜਾ ਇੱਥੇ।
ਚੈਲੰਜ ਦਿੰਦੇ ਹੋ ਤੁਸੀਂ ਖੈਰੇ ਨੂੰ?
ਬਿਲਕੁਲ ਖੁੱਲਾ ਚੈਲੰਜ ਆ ਖੈਰੇ ਨੂੰ, ਉਨਕੋ ਹਜੇ ਕਿਹੜਾ ਇੱਥੇ ਕੈਂਡੀਡੇਟ ਹੋ ਗਿਆ।
CM ਨੂੰ ਚੈਲੰਜ ਦਿੰਦਾ ਉਹ, ਕਹਿੰਦੇ CM Bhagwant Mann ਕਹਿੰਦੇ ਮੇਰੇ ਖਿਲਾਫ ਲੜਨ ਆ ਗਏ ਕਹਿੰਦੇ।
ਪਹਿਲਾਂ ਸੈਨਾ ਨੂੰ ਤਾਂ ਜਿੱਤ ਲਵੇ, ਆ ਸੈਨਾ ਖੜੀ ਆ CM ਦੀ, CM ਜਿੱਡਾ ਕੱਦ ਤਾਂ ਬਣਾ ਲਵੇ ਪਹਿਲਾਂ। 4 ਦਿਨ ਜੇਲ੍ਹ 'ਚ ਰਹਿ ਕੇ ਕੋਈ CM ਜਿੱਡਾ ਕੱਦ ਬਣ ਜਾਂਦਾ ਬੰਦੇ ਦਾ? ਪਹਿਲਾਂ ਆਹ Pappi Prashar ਬੈਠਾ, ਆ ਜਾਵੇ ਲੁਧਿਆਣੇ ਸੀਟ ਖਾਲੀ ਆ। ਕਮਾਂਡਰ ਨਾਲ ਤਾਂ ਬਾਅਦ ਚ ਲੜੂਗਾ, ਪਹਿਲਾਂ ਫੌਜੀਆਂ ਨਾਲ ਤਾਂ ਲੜ ਲਵੇ, ਆ ਜਾਵੇ। ਖਾਲੀ ਪਈ ਆ ਲੁਧਿਆਣੇ, ਕਾਂਗਰਸੀ ਆ, ਕੋਈ ਲੱਭਦਾ ਨਹੀਂਗਾ, ਉਹੀ ਆ ਜਾਵੇ।
ਜੁਮਲੇਬਾਜ਼ੀਆਂ ਹੋਈਆਂ ਨੇ, ਕਹਿੰਦੇ ਲਾਅ ਐਂਡ ਆਰਡਰ ਖਰਾਬ ਹੋ ਚੁੱਕਿਆ ਹੈ।
ਕੰਮਾਂ ਦੇ ਵਿੱਚ ਹਿੱਸੇ ਪਾ ਲਓ, ਟਰਾਂਸਪੋਰਟਾਂ ਖੋਲ੍ਹ ਲਓ, ਦੜੇ ਸੱਟਿਆਂ ਦੀਆਂ ਦੁਕਾਨਾਂ ਖੁਲਾ ਦਿਓ ਕੌਂਸੀ 'ਚ, ਜੂਏ ਦੇ ਅੱਡੇ ਖੁਲਾ ਦਿਓ, ਸਮੈਕਾਂ ਵਿਕਾ ਦਿਓ। ਉਹ ਕੰਮ ਤਾਂ ਸਾਡੀ ਪਾਰਟੀ ਦੀ ਰਾਸ਼ੀ 'ਚ ਹੈ ਨਹੀਂਗਾ ਜਿਹੜੇ ਕੰਮ ਇਹ ਕਰਦੇ ਗਏ।
ਕੰਟਰੋਲ
ਦੇ
ਇਹ ਵੀ ਸਟੇਟਮੈਂਟ ਆ ਗਈ ਸੀ ਬੀਜੇਪੀ ਜੁਆਇਨ ਕਰਦੇ ਸਾਰ ਹੀ ਕਿ ਸਰਕਾਰ ਵੀ ਡਿੱਗ ਰਹੀ ਹੈ ਆਮ ਆਦਮੀ ਪਾਰਟੀ ਦੀ, ਕਹਿੰਦੇ ਪੰਜਾਬ 'ਚ ਸਰਕਾਰ ਵੀ ਡਿੱਗ ਰਹੀ ਹੈ ਔਰ ਕਹਿੰਦੇ ਸ਼ਾਇਦ ਹੋ ਸਕਦਾ ਭਾਜਪਾ ਦੀ ਸਰਕਾਰ ਨਾ।
ਇਹ ਗੱਲਾਂ ਕਿਸੇ ਹੋਰ ਸਟੇਟਾਂ 'ਚ ਚੱਲ ਸਕਦੀਆਂ, ਪੰਜਾਬੀ ਹੈ ਇਹ। 3.5 ਕਰੋੜ ਲੋਕ ਮੋਦੀ ਨੂੰ ਸਾਹ ਲੈਣਾ ਔਖਾ ਕਰ ਦੂਗੇ ਜਿੱਦਣੇ ਇੱਥੇ ਕੋਈ ਤਾਕਤ ਆ। ਇੱਥੇ ਤਾਂ ਮੁਗਲਾਂ ਦੇ ਜ਼ੋਰ ਨਹੀਂ ਚੱਲਣ ਦਿੱਤੇ। ਨਾ 9 ਮਣ ਤੇਲ ਹੋਣਾ ਹੁਣ ਬਿੱਟੂ ਲਈ, ਨਾ ਰਾਧਾ ਨੇ ਨੱਚਣਾ ਵਾ। ਇਹਨੇ ਹੁਣ ਸੁਪਨੇ ਜਿੰਨੇ ਮਰਜ਼ੀ ਲਈ ਜਾਵੇ ਬਿੱਟੂ, ਲੁਧਿਆਣੇ ਦੇ ਲੋਕਾਂ ਨੇ ਨਹੀਂ ਬਿੱਟੂ ਨੂੰ ਹੁਣ ਉਸ ਪੌੜੀਆਂ।
MLA ਜਾਂ Pappi Prashar ਹੋਣੀ ਵੋਟਾਂ ਮੰਗਣ ਵਾਸਤੇ ਆਏ ਤਾਂ ਸਵਾਲ ਕਰਿਓ ਕਿ ਕਿੱਥੇ ਹੈ ਮਹਿਲਾਵਾਂ ਦਾ ਹਜ਼ਾਰ ਹਜ਼ਾਰ ਰੁਪਇਆ, ਕਿੱਥੇ ਹੈ 24,000 ਰੁਪਇਆ ਹੁਣ ਤੱਕ ਜਿੰਨਾ ਵੀ ਬਕਾਇਆ ਸਾਰਾ ਕਹਿੰਦੇ ਇਹਨਾਂ ਵਿਧਾਇਕਾਂ ਤੋਂ ਮੰਗ।
ਬਿੱਟੂ ਨੂੰ ਕਹਿ ਹੁਣ ਜਿੰਨੇ ਮਰਜ਼ੀ ਜੁਮਲੇ ਛੱਡ ਲਾ, ਹੁਣ ਮੋਦੀ ਤੋਂ ਥੋੜੀ ਜਿਹੀ ਗੁੜਤੀ ਲੈ ਆ, 15 ਲੱਖ ਵਾਲੀ ਤੂੰ ਵੀ ਕੋਈ ਗੇਮ ਚਲਾ ਲਾ, ਤਾਂ ਵੀ ਨਹੀਂ ਤੇਰੀ ਪੂਰੀ ਹੋਣੀ। ਬਿੱਟੂ ਉਹਨਾਂ ਦੀਆਂ ਪਾਲਿਸੀਆਂ ਨੇ ਕਾਂਗਰਸ ਸਾਰੀ ਖਤਮ ਕਰਤੀ। ਬਿੱਟੂ ਗਿਆ ਹੀ ਭਾਜਪਾ 'ਚ, ਆਇਆ ਹੀ ਕਾਂਗਰਸ ਨੂੰ ਖਤਮ ਕਰਨ ਲਈ ਸੀ ਬਿੱਟੂ, ਲੁਧਿਆਣੇ ਦੀ ਕਾਂਗਰਸ ਖਤਮ ਕਰ ਗਿਆ।
ਤੁਹਾਨੂੰ ਕੀ ਲੱਗਦਾ ਹੈ ਰਾਮ ਮੰਦਿਰ ਦਾ ਇਸ ਵਾਰ ਇਫੈਕਟ ਲੁਧਿਆਣੇ ਦੇ ਵਿੱਚ?
ਪ੍ਰਭੂ ਰਾਮ ਸਾਡੇ ਨਹੀਂ ਗੇ, ਪ੍ਰਭੂ ਰਾਮ ਤੁਹਾਡੇ ਨਹੀਂ ਗੇ, ਪ੍ਰਭੂ ਰਾਮ ਸਾਰਿਆਂ ਦੇ ਹੀ ਆ। ਮੋਦੀ ਉਹਨਾਂ ਨੇ ਇਕੱਲਿਆਂ ਨੇ ਉੱਥੇ ਕੋਈ ਕੁਰਬਾਨੀ ਨਹੀਂ ਦਿੱਤੀ, ਕਿਹੜੇ BJP ਵਾਲਿਆਂ ਦੀ ਕੁਰਬਾਨੀ ਆ? ਉੱਥੇ ਆਮ ਜਨਤਾ ਨੇ ਉਹ ਲੜਾਈ ਲੜੀ ਆ ਔਰ ਉਹ ਆਮ ਜਨਤਾ ਦੀ ਲੜਾਈ ਜਿੱਤ ਕੇ। ਹਾਂ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ, ਮੋਦੀ ਹਰ ਚੀਜ਼ ਨੂੰ ਕੈਚ ਕਰਨਾ ਜਾਣਦਾ।
ਵਿਰੋਧੀ ਕਹਿੰਦੇ ਨੇ, ਕਹਿੰਦੇ ਵਪਾਰੀ ਆਉਣ ਤੋਂ ਡਰਦੇ ਨੇ ਪੰਜਾਬ 'ਚ, ਕਹਿੰਦੇ ਲਾਅ ਐਂਡ ਆਰਡਰ ਨੂੰ ਦੇਖਦੇ ਆ ਜਦੋਂ ਵਪਾਰੀ ਤਾਂ ਡਰ ਲੱਗਦਾ ਉਹਨਾਂ ਨੂੰ, ਔਰ ਇੱਥੋਂ ਦੀ ਵਪਾਰੀ ਸਾਰਾ ਸ਼ਿਫਟ ਹੁੰਦਾ ਜਾ ਰਿਹਾ ਬਾਹਰਲੀਆਂ ਸਟੇਟਾਂ ਦੇ ਵਿੱਚ, ਕਹਿੰਦੇ ਉਹਨਾਂ ਦੇ ਵੱਲੋਂ ਜਾ ਕੇ ਆਪਣਾ ਕੰਮਕਾਰ ਸ਼ੁਰੂ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਨਾਅਰਾ ਦਿੱਤਾ ਹੈ ਕਿ 13-0 ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ, ਔਰ ਉੱਥੇ ਦੂਸਰੇ ਪਾਸੇ ਕਾਂਗਰਸ ਕਹਿੰਦੀ ਹੈ ਕਿ 13-0 ਜਿੱਤ ਹਾਸਲ ਕਰਨ ਦੇ ਲਈ ਸਿਰਫ ਕਾਂਗਰਸ ਦੇ ਕੋਲ ਹੀ ਸ਼ਮਤਾ ਹੈ। ਇਸ ਵੇਲੇ ਅਸੀਂ ਲੁਧਿਆਣੇ ਦੇ ਵਿੱਚ ਮੌਜੂਦ ਹਾਂ। ਲੁਧਿਆਣਾ ਲੋਕ ਸਭਾ ਇਲੈਕਸ਼ਨ ਦੇ ਲਈ ਆਮ ਆਦਮੀ ਪਾਰਟੀ ਨੇ ਇੱਥੋਂ ਦੇ ਹੀ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਪ੍ਰਚਾਰ ਕਰ ਰਹੇ ਨੇ, ਲੋਕਾਂ ਦੇ ਵਿੱਚ ਕੀ ਇਸ਼ੂਜ਼ ਲੈ ਕੇ ਜਾ ਰਹੇ ਨੇ, ਔਰ ਕਿਵੇਂ ਇੱਥੋਂ ਦੀ ਜੇ ਇਹ ਐਮਪੀ ਦੀ ਚੋਣ ਜਿੱਤਦੇ ਨੇ ਤਾਂ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਕਿਹੜੀਆਂ ਮੰਗਾਂ, ਕਿਹੜੇ ਮੁੱਦੇ ਚੱਕਣਗੇ, ਕਿਹੜੀ ਆਵਾਜ਼ ਬੁਲੰਦ ਕਰਨਗੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਅਸ਼ੋਕ ਪ੍ਰਾਸ਼ਰ ਪੱਪੀ ਜੀ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਪਾਰਟੀ ਨੇ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਪਹਿਲਾਂ ਤਾਂ ਐਕਸਪੈਕਟੇਸ਼ਨ ਸੀ ਕਿ ਲੱਗਦਾ ਸੀਗਾ ਕਿ ਹਾਂ ਪਹਿਲਾਂ ਐਮਐਲਏ ਔਰ ਉਸ ਤੋਂ ਬਾਅਦ ਇਹ ਜ਼ਿੰਮੇਵਾਰੀ ਐਮਪੀ ਦੀ ਵੀ ਤੁਹਾਡੇ ਮੋਢੇ ਦੇ ਉੱਤੇ ਆਊਗੀ?
ਦੇਖੋ, ਕੰਮ ਕਰਨ 'ਚ ਬੰਦਾ ਨਾ ਜਦੋਂ ਆਪਣੇ ਮਨ ਦੇ ਨਾਲ ਕੋਈ ਵੀ ਭਾਵਨਾ ਨਾਲ ਕੰਮ ਕਰਦਾ ਬੰਦਾ, ਤਾਂ ਉਦੋਂ ਸਾਡੇ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਆਮ ਆਦਮੀ ਪਾਰਟੀ ਦਾ ਇਹ ਪਹਿਲਾ ਕਹਿਣਾ ਵਾ ਵੀ ਕੰਮ ਵਾਲੇ ਬੰਦੇ ਨੂੰ ਕਦੇ ਅਣਦੇਖਿਆ ਨਹੀਂ ਕੀਤਾ ਜਾਊਗਾ। ਔਰ ਮੇਰੇ ਹਲਕੇ ਦੇ ਵਿੱਚ 9 MLA ਆ ਅਸੀਂ ਕਲੀਕ ਮੇਰੇ ਨਾਲ, ਪਰ ਨੌਆਂ ਦਾ ਹੀ ਮਨ ਸੀਗਾ ਵੀ ਪੱਪੀ ਨੂੰ ਟਿਕਟ ਦਿਓ, ਇਹਦੀ ਸੇਵਾ ਲਾਓ ਜਿਹੜੀ ਲੋਕ ਸਭਾ ਦੀ ਆ। ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਡਾਕਟਰ ਸੰਦੀਪ ਪਾਠਕ ਜਨਰਲ ਸੈਕਟਰੀ, ਉਹ ਤਿੰਨਾਂ ਦੀ ਪਾਰਕੂ ਅੱਖ ਨੇ ਮੇਰੀ ਇਹ ਡਿਊਟੀ ਲਾਈ ਆ। ਮੈਂ ਉਹ ਡਿਊਟੀ ਨੂੰ ਆਪਣੇ MLA ਸਾਥੀਆਂ ਨਾਲ ਨਿਭਾ ਰਿਹਾ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰੇ ਜਿਹੜੇ MLA ਆ ਉਹ ਚੱਲ ਰਹੇ ਆ ਔਰ ਮੇਰੇ ਨਾਲ ਵਧੀਆ ਕੰਮ ਕਰਾ ਰਹੇ। ਅੱਜ ਹਲਕਾ ਗਿੱਲ ਦੇ ਵਿੱਚ ਜੋ ਬਹੁਤ ਵੱਡਾ ਮੇਰੇ ਕੌਂਸਟੀਚੁਐਂਸੀ ਦੇ ਵਿੱਚ ਸਭ ਨਾਲੋਂ ਵੱਡੀ ਕੌਂਸਟੀਚੁਐਂਸੀ 'ਚ 3 ਲੱਖ ਵੋਟ ਆ ਇਸ ਗਿੱਲ ਹਲਕੇ ਦੀ। ਉੱਥੇ ਅੱਜ ਮੈਂ ਪਿੰਡਾਂ ਦੇ ਵਿੱਚ ਗਿਆ ਔਰ ਬਹੁਤ ਲੋਕਾਂ ਨੇ ਪਿਆਰ ਸਤਿਕਾਰ ਔਰ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ ਵਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ।
ਹਾਲਾਂਕਿ ਕਾਂਗਰਸ ਨੇ ਅਜੇ ਆਪਣਾ ਉਮੀਦਵਾਰ ਐਲਾਨਣਾ ਹੈ, ਪਰ ਕਾਂਗਰਸ ਤੋਂ ਹੀ ਭਾਜਪਾ 'ਚ ਗਏ ਰਵਨੀਤ ਬਿੱਟੂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਿੱਟੂ ਉਹਨਾਂ ਦੀ ਇਸ ਵੇਲੇ ਤੁਸੀਂ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? 10 ਸਾਲ ਬਤੌਰ ਐਮਪੀ ਵੀ ਰਹੇ ਨੇ ਉਹ ਔਰ ਹੁਣ ਭਾਜਪਾ 'ਚ ਗਏ ਨੇ। ਭਾਜਪਾ 'ਚ ਲੱਗਦਾ ਹੈ ਕਿ ਜਾ ਕੇ ਉਹ ਲੁਧਿਆਣੇ ਦੀ ਗੱਲ ਕਰ ਪਾਉਣਗੇ, ਉਸ ਤਰੀਕੇ ਨਾਲ ਲੋਕਾਂ ਨੂੰ ਭਰਮਾ ਪਾਉਣਗੇ?
ਦੇਖੋ, ਬਿੱਟੂ ਜੀ ਦੀ ਜਿੱਥੇ ਤੱਕ ਤੁਸੀਂ ਗੱਲ ਪੁੱਛੀ ਆ, ਬਿੱਟੂ ਜੀ ਨੂੰ 10 ਸਾਲ ਲੋਕਾਂ ਨੇ, ਲੁਧਿਆਣੇ ਦੇ ਲੋਕਾਂ ਨੇ ਮਾਨ ਸਨਮਾਨ ਦਿੱਤਾ।
ਔਰ ਬਿੱਟੂ ਨੂੰ ਘੱਟ, ਉਹਦੇ ਦਾਦੇ ਨੂੰ ਜ਼ਿਆਦਾ ਦਿੱਤਾ, ਸਰਦਾਰ ਬੇਅੰਤ ਸਿੰਘ ਨੂੰ।
ਪਰ ਬਿੱਟੂ ਤਾਂ ਅੱਜ ਉਹੀ ਗੱਲ ਕਹਿ ਰਹੇ ਨੇ, ਕਹਿੰਦੇ ਮੈਂ ਜਿਹੜੀ ਪਾਰਟੀ 'ਚ ਸੀਗਾ ਕਾਂਗਰਸ 'ਚ, ਉੱਥੇ ਮੇਰੇ ਦਾਦਾ ਉਹਨਾਂ ਦੀ ਕਿਸੇ ਨੇ ਉਸ ਤਰੀਕੇ ਦੇ ਨਾਲ ਪੁੱਛਗਿੱਛ ਹੀ ਨਹੀਂ ਕੀਤੀ, ਉਸ ਤਰੀਕੇ ਦਾ ਬਣਦਾ ਮਾਨ ਸਨਮਾਨ ਹੀ ਨਹੀਂ ਦਿੱਤਾ।
ਦੇਖੋ, ਹੁਣ ਸਾਰਾ ਕੁਝ ਚੱਕ ਕੇ ਆਪਾਂ ਕਹਿ ਦਈਏ ਅਸੀਂ ਤਾਂ ਕੋਈ ਖਾਧਾ ਨਹੀਂ ਗਿਆ, ਇਹ ਤਾਂ ਸਵਾਦ ਵਾਲੀ ਗੱਲ ਨਾ ਨਾ ਹੋਈ, ਇਹ ਤਾਂ ਹੋਰ ਲੋਕਾਂ ਦੇ ਅੱਖਾਂ 'ਚ ਧੂੜ ਪਾਉਣ ਵਾਲੀ ਗੱਲ ਆ। ਤੁਸੀਂ ਬੇਅੰਤ ਸਿੰਘ ਦੇ ਨਾਮ ਨਾਲ ਇੱਥੇ ਦੋ ਵਾਰੀ ਤੁਹਾਨੂੰ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਦੇ ਵਿੱਚ ਤੁਹਾਨੂੰ ਮੌਕਾ ਦਿੱਤਾ, ਤੁਸੀਂ ਉੱਥੋਂ ਛੱਡ ਕੇ ਪਵਿੱਤਰ ਜਗ੍ਹਾ ਨੂੰ ਅੱਜ ਲੁਧਿਆਣੇ ਆਏ, ਲੁਧਿਆਣੇ ਦੇ ਲੋਕਾਂ ਨੇ ਤੁਹਾਨੂੰ ਹੱਥਾਂ ਤੇ ਚੱਕਿਆ। ਅੱਜ ਤੁਸੀਂ ਕਹੋ ਵੀ ਮੇਰੇ ਦਾਦੇ ਨੂੰ ਕੁਝ ਦਿੱਤਾ ਨਹੀਂਗਾ, ਤੁਹਾਡੇ ਘਰ 'ਚ ਮਿਨਿਸਟਰੀਆਂ ਦੇਤੀਆਂ ਉਸ ਪਾਰਟੀ ਨੇ, ਤੁਹਾਨੂੰ ਐਡੇ ਐਡੇ ਰਾਜ ਕਰਾਤੇ, ਤੁਹਾਡੀ ਭੂਆ ਨੂੰ ਜਲੰਧਰ ਪਾਰਲੀਮੈਂਟ ਬਣਾਇਆ, ਆਪਣਾ ਮੰਤਰੀ ਬਣਾਇਆ। ਇਸ ਗੱਲ ਦਾ ਬਿੱਟੂ ਜੀ ਨੂੰ ਕੋਈ ਇਹ ਗੱਲ ਸ਼ੋਭਾ ਨਹੀਂ ਦਿੰਦੀ ਵੀ ਸਾਨੂੰ ਕੋਈ ਦਿੱਤਾ ਨਹੀਂਗਾ, ਸਾਰਾ ਕੁਝ ਹੀ ਲਿੱਤਾ ਵਾ। ਪਰ ਇਹ ਗੱਲ ਕਰੋ ਵੀ ਸਮੇਂ ਦੇ ਨਾਲ ਅੱਜ ਕਾਂਗਰਸੀਆਂ ਨੇ ਦਰਵਾਜ਼ਾ ਬੰਦ ਕਰਤਾ ਸੀ ਉਹਦਾ ਲੁਧਿਆਣੇ ਦੇ ਲੋਕਾਂ ਨੇ, ਕਿਉਂਕਿ ਜਿਹੜੇ ਬੰਦੇ ਨੇ 4.75 ਸਾਲ ਟੈਲੀਫੋਨ ਹੀ ਨਹੀਂ ਚੱਕਣਾ ਜਿਹੜੀ ਜਨਤਾ ਨੇ ਵੋਟ ਪਾਈ ਹੋਵੇ, ਤਾਂ ਫਿਰ ਲੋਕ ਤਾਂ ਐਂਡ ਉਸ ਗੱਲ ਦਾ ਜਵਾਬ ਤਾਂ ਮੰਗਦੇ ਹੀ ਆ ਵੀ ਤੁਸੀਂ 2.5 ਮਹੀਨੇ ਲਈ ਸਿਰਫ ਲੋਕਾਂ ਕੋਲੋਂ ਵੋਟਾਂ ਮੰਗਣ ਲਈ ਆਉਂਦੇ ਹੋ।
ਬਿੱਟੂ ਕਹਿੰਦੇ ਮੈਂ ਆਪੋਜੀਸ਼ਨ ਸੀ ਤਾਂ ਕਰਕੇ ਕੰਮ ਨਹੀਂ ਕਰਵਾ ਪਾਇਆ, ਕਹਿੰਦੇ ਹੁਣ ਕਹਿੰਦੇ ਸਰਕਾਰ ਬੀਜੇਪੀ ਦੀ ਬਣਨੀ ਹੈ, ਕਹਿੰਦੇ ਮੈਂ ਜਾਊਂਗਾ ਔਰ ਪੰਜਾਬ ਤੇ ਬੀਜੇਪੀ ਦੇ ਵਿੱਚ ਜਿਹੜਾ ਬ੍ਰਿਜ ਦਾ ਉਹਦਾ ਕੰਮ ਕਰੂੰਗਾ ਔਰ ਮੁੱਦੇ ਮੈਂ ਸਿੱਧੇ ਤੌਰ ਦੇ ਉੱਤੇ ਕਹਿੰਦੇ ਪੰਜਾਬ ਦੇ ਹੱਲ ਕਰਵਾਉਂਦਾ ਹੋਇਆ ਨਜ਼ਰ ਆਊਂਗਾ।
ਦੇਖੋ, ਗੱਲ ਸੁਣੋ, ਬਿੱਟੂ ਤਾਂ ਹੁਣ ਆਪਣੇ ਨਾ 9 ਮਨ ਤੇਲ ਹੋਣਾ ਹੁਣ ਬਿੱਟੂ ਲਈ, ਨਾ ਰਾਧਾ ਨੇ ਨੱਚਣਾ ਵਾ। ਇਹਨੇ ਹੁਣ ਸੁਪਨੇ ਜਿੰਨੇ ਮਰਜ਼ੀ ਲਈ ਜਾਵੇ ਬਿੱਟੂ, ਲੁਧਿਆਣੇ ਦੇ ਲੋਕਾਂ ਨੇ ਨਹੀਂ ਬਿੱਟੂ ਨੂੰ ਹੁਣ ਉਸ ਪੌੜੀਆਂ ਦੇ ਉੱਤੇ।
ਬਿੱਟੂ ਦੀ ਤਾਂ ਇਹ ਵੀ ਸਟੇਟਮੈਂਟ ਆ ਗਈ ਸੀ ਬੀਜੇਪੀ ਜੁਆਇਨ ਕਰਦੇ ਸਾਰ ਕਿ ਸਰਕਾਰ ਵੀ ਡਿੱਗ ਰਹੀ ਹੈ ਆਮ ਆਦਮੀ ਪਾਰਟੀ ਦੀ, ਕਹਿੰਦੇ ਪੰਜਾਬ 'ਚ ਸਰਕਾਰ ਵੀ ਡਿੱਗ ਰਹੀ ਹੈ ਔਰ ਕਹਿੰਦੇ ਸ਼ਾਇਦ ਹੋ ਸਕਦਾ ਭਾਜਪਾ ਦੀ ਸਰਕਾਰ ਨਾ ਆ ਜਾਏ।
ਚਲੋ, ਇਹ ਬਿੱਟੂ ਹੋਣੀ ਤਾਂ ਉੱਥੋਂ ਲੈ ਕੇ ਹੀ ਇਹ ਸੰਦੇਸ਼ ਆਏ ਹੋਣੇ ਆ ਉਹਨਾਂ ਨੂੰ। ਬਿੱਟੂ ਜੀ ਨੂੰ ਇਹ ਨਹੀਂ ਪਤਾ ਇਹ ਪੰਜਾਬੀ ਨੇ, ਪੰਜਾਬੀ ਇਹ ਕੋਈ ਦਿੱਲੀ ਜਾਂ ਗੁਜਰਾਤ ਜਾਂ ਉਹੋ ਜਿਹੀਆਂ ਸਟੇਟਾਂ ਨਹੀਂ ਹੈਗੀਆਂ, ਇਹ ਪੰਜਾਬੀ ਨੇ, ਇਹ ਗੁਰੂਆਂ ਪੀਰਾਂ ਦੀ ਧਰਤੀ ਦੇ ਜੰਮਪਲ ਨੇ। ਇਹ ਗੱਲਾਂ ਕਿਸੇ ਹੋਰ ਸਟੇਟਾਂ 'ਚ ਚੱਲ ਸਕਦੀਆਂ, ਪੰਜਾਬੀ ਹੈ ਇਹ। 3.5 ਕਰੋੜ ਲੋਕ ਮੋਦੀ ਨੂੰ ਸਾਹ ਲੈਣਾ ਔਖਾ ਕਰ ਦੂਗੇ ਜਿੱਦਣੇ ਇੱਥੇ ਕੋਈ ਤਾਕਤ ਦਾ। ਇੱਥੇ ਤਾਂ ਮੁਗਲਾਂ ਦੇ ਜ਼ੋਰ ਨਹੀਂ ਚੱਲਣ ਦਿੱਤੇ, ਇੱਥੇ ਰਾਜਨੀਤੀ ਬੰਦਿਆਂ ਦੇ ਕੀ ਜ਼ੋਰ ਚੱਲੂਗੇ? ਇਹ ਧਰਤੀ ਨੂੰ ਬਖਸ਼ਿਆ ਬਿੱਟੂ ਨੂੰ ਕਹਿ।
ਕਹਿੰਦੇ Pappi Prashar ਨੂੰ ਘੇਰਿਓ, ਜਦੋਂ ਇਹਨਾਂ ਦੇ ਐਮਐਲਏ ਜਾਂ Pappi Prashar ਹੋਣੀ ਵੋਟਾਂ ਮੰਗਣ ਵਾਸਤੇ ਆਏ ਤਾਂ ਸਵਾਲ ਕਰਿਓ ਕਿ ਕਿੱਥੇ ਹੈ ਮਹਿਲਾਵਾਂ ਦਾ ਹਜ਼ਾਰ ਹਜ਼ਾਰ ਰੁਪਇਆ, ਕਿੱਥੇ ਹੈ 24,000 ਰੁਪਇਆ ਹੁਣ ਤੱਕ ਜਿੰਨਾ ਵੀ ਬਕਾਇਆ ਸਾਰਾ ਕਹਿੰਦੇ ਇਹਨਾਂ ਵਿਧਾਇਕਾਂ ਤੋਂ ਮੰਗਿਓ।
ਅੱਛਾ, ਬਿੱਟੂ ਜੀ ਨੂੰ ਇੱਕ ਪੁੱਛੋ ਵੀ ਮੈਂ ਤਾਂ ਹਜੇ ਬਿੱਟੂ ਜੀ ਵਾਲਾ ਸਵਾਲ ਮੈਨੂੰ ਇੱਕ ਮਾਂ ਨੇ 5-6 ਦਿਨ ਪਹਿਲਾਂ ਹੀ ਕੀਤਾ ਸੀਗਾ। ਉਹਨੂੰ ਪੁੱਛਿਆ ਮੈਂ, ਮਾਂ ਬਿੱਲ ਕਿੰਨਾ ਆਉਂਦਾ ਸੀ ਬਿਜਲੀ ਦਾ ਤੇਰਾ?
ਕਹਿੰਦੀ ਪੁੱਤ 4500 5000। ਮੈਂ ਕਿਹਾ ਉਹ ਜ਼ਿਆਦਾ ਕਿ 1000 ਰੁਪਈਆ ਜ਼ਿਆਦਾ ਵਾ? ਉਹ ਮਾਂ ਦਾ ਇਹ ਜਵਾਬ ਸੀ, ਬਿੱਟੂ ਨੂੰ ਦੱਸਣਾ ਚਾਹੁੰਦਾ ਮੈਂ ਤੁਹਾਡੇ ਰਾਹੀਂ, ਮੀਡੀਆ ਰਾਹੀਂ। ਉਹ ਮਾਂ ਦਾ ਇਹ ਜਵਾਬ ਸੀ, ਪੁੱਤ ਤੁਸੀਂ ਦਿੱਤੇ ਆ ਜ਼ਿਆਦਾ ਪੈਸੇ, ਅਸੀਂ 1000 ਰੁਪਈਆ ਨਹੀਂ ਮੰਗਣਾ, ਜਦੋਂ ਮਰਜ਼ੀ ਤੁਹਾਡਾ ਦਿਲ ਕਰੂਗਾ ਉਦੋਂ ਦੇ ਦਿਓ। ਬਿੱਟੂ ਨੂੰ ਕਹਿ ਹੁਣ ਜਿੰਨੇ ਮਰਜ਼ੀ ਜੁਮਲੇ ਛੱਡ ਲਾ, ਹੁਣ ਮੋਦੀ ਤੋਂ ਥੋੜ੍ਹੀ ਜਿਹੀ ਗੁੜਤੀ ਲੈ ਆ, 15 ਲੱਖ ਵਾਲੀ ਤੂੰ ਵੀ ਕੋਈ ਗੇਮ ਚਲਾ ਲਾ, ਤਾਂ ਵੀ ਨਹੀਂ ਤੇਰੀ ਪੂਰੀ ਹੋਣੀ।
ਔਰ ਪੱਪੀ, ਜਿਸ ਤਰੀਕੇ ਦੇ ਨਾਲ ਅਖਾੜਾ ਤਾਂ ਭਖਿਆ ਹੀ ਹੋਇਆ ਹੈ, ਕਾਂਗਰਸ ਦਾ ਕੀ ਤੁਹਾਨੂੰ ਇੱਥੇ ਨਜ਼ਰ ਆ ਰਿਹਾ ਹੈ? ਹਾਲਾਂਕਿ ਸਾਰੇ ਵਿਧਾਇਕਾਂ ਦੀ ਇਹੀ ਮੰਗ ਹੈ ਕਿ ਕੋਈ ਬਾਹਰਲਾ ਉਮੀਦਵਾਰ ਨਹੀਂ ਹੋਣਾ ਚਾਹੀਦਾ। ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਏਕਾ ਵਿਧਾਇਕਾਂ ਨੇ ਦਿਖਾਇਆ ਕਿ ਸਾਨੂੰ ਕੋਈ ਬਾਹਰਲਾ ਨਹੀਂ ਚਾਹੀਦਾ, ਕਿਉਂਕਿ ਇੱਕ ਸਮਾਜ ਸੇਵੀ ਦੀ ਚਰਚਾ ਵੀ ਸੀਗੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਦੀ। ਕਾਂਗਰਸ ਨੂੰ ਤੁਸੀਂ ਆਪਣੀ ਟੱਕਰ ਦੇ ਵਿੱਚ ਦੇਖਦੇ ਹੋ?
ਦੇਖੋ ਗੱਲ ਸੁਣੋ, ਕਾਂਗਰਸ ਬਿੱਟੂ ਜੀ ਨੇ ਤਾਂ ਪਹਿਲਾਂ ਹੀ ਇਹ ਰੂਪ ਖਰੂ ਕਰਕੇ, ਬਿੱਟੂ ਜੀ ਕਾਂਗਰਸ ਦੇ ਕੋਲ ਛੱਡ ਕੇ ਕੀ ਗਏ ਆ? ਜਾਣ ਤੋਂ ਹਫਤਾ ਪਹਿਲਾਂ ਜਿਹੜੇ ਵਿਚਾਰੇ ਕਾਂਗਰਸੀਏ ਥੋੜ੍ਹੇ ਬਹੁਤੇ ਰਹਿ ਗਏ ਸੀ, ਉਹ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਲੋਕ ਲਾਉਂਦੇ ਲਾਉਂਦੇ ਉਹਨਾਂ ਤੇ ਵੀ ਪਰਚਾ ਕਰਾ ਕੇ ਉਹ ਵੀ ਵਿਚਾਰੇ ਹੁਣ ਭੜਕਦੇ ਫਿਰਦੇ ਆ ਵੀ ਆਪ ਚਲੇ ਗਿਆ ਭਾਜਪਾ 'ਚ, ਸਾਨੂੰ ਕਚਹਿਰੀਆਂ ਜੋਗਾ ਛੱਡ ਗਿਆ। ਇਹ ਬਿੱਟੂ ਹੋਣਾਂ ਦੀਆਂ ਪਾਲਿਸੀਆਂ ਨੇ ਕਾਂਗਰਸ ਸਾਰੀ ਖਤਮ ਕਰਤੀ। ਬਿੱਟੂ ਗਿਆ ਹੀ ਭਾਜਪਾ 'ਚ, ਆਇਆ ਹੀ ਕਾਂਗਰਸ ਨੂੰ ਖਤਮ ਕਰਨ ਲਈ ਸੀ ਬਿੱਟੂ, ਲੁਧਿਆਣੇ ਦੀ ਕਾਂਗਰਸ ਖਤਮ ਕਰ ਗਿਆ।
ਕਾਂਗਰਸ ਨੇ ਸੰਗਰੂਰ ਤੋਂ Sukhpal Khaira ਨੂੰ ਮੈਦਾਨ ਦੇ ਵਿੱਚ ਉਤਾਰਿਆ ਔਰ Sukhpal Khaira ਦਾ ਮੈਂ ਬਿਆਨ ਸੁਣ ਰਿਹਾ ਸੀ। Sukhpal Khaira ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਬਿੱਟੂ ਨਾਲ ਕੰਪਰੋਮਾਈਜ਼ ਕੀਤਾ। ਕਹਿੰਦੇ CM Bhagwant Mann ਉਹਨਾਂ ਦੀ ਬਿੱਟੂ ਨਾਲ ਨੇੜਤਾ ਹੈ ਔਰ ਕਹਿੰਦੇ ਇਸ ਕਰਕੇ ਕਮਜ਼ੋਰ ਕਹਿੰਦੇ ਉਮੀਦਵਾਰ ਉਹਨਾਂ ਨੇ ਲੁਧਿਆਣੇ ਤੋਂ ਉਤਾਰਿਆ, ਕਹਿੰਦੇ ਕੋਈ ਹੈਵੀ ਉਮੀਦਵਾਰ ਉਤਾਰਨਾ ਚਾਹੀਦਾ ਸੀ। ਇਹ Sukhpal Khaira ਉਹਨਾਂ ਦਾ ਬਿਆਨ।
ਨਹੀਂ, Sukhpal Khaira ਨੂੰ ਇਹ ਪੁੱਛਣਾ ਸੀਗਾ ਵੀ ਵਜਨ ਤਾਂ ਪੱਪੀ ਦਾ ਪੂਰਾ ਵਾ, ਵਜਨ 'ਚ ਤਾਂ ਘੱਟ ਨਹੀਂ, ਵਜਨ ਤਾਂ ਤੈਨੂੰ 10 ਕਿੱਲੋ ਵੱਧ ਹੀ ਹੋਊਗਾ। ਪਰ ਜੇ ਦੂਜੀ ਤਰ੍ਹਾਂ ਵੀ ਦੇਖਣਾ ਵਾ, ਤੂੰ ਸ਼ਾਇਦ ਉਹ ਗੱਲ ਨੂੰ ਭੁੱਲ ਗਿਆ ਵੀ ਕੀੜੀ ਜਦੋਂ ਹਾਥੀ ਦੇ ਸੁੰਡ 'ਚ ਵੜ ਜਾਂਦੀ ਹੈ ਨਾ, ਉਹਨੂੰ ਵੀ ਟਾਂਡਵ ਕਰਾ ਦਿੰਦੀ ਆ। ਤੈਨੂੰ ਪਤਾ ਨਹੀਂਗਾ, ਤੂੰ ਕਮਜ਼ੋਰ ਜੀ ਨੂੰ ਸਮਝਣਾ। ਭੁਲੱਥ ਤੋਂ ਸੰਗਰੂਰ ਹੈਗਾ ਦੂਰ, ਭੁਲੱਥ ਤੋਂ ਲੁਧਿਆਣਾ ਨੇੜੇ ਆ, ਹਜੇ ਕਿਹੜਾ ਇੱਥੇ ਦੀ ਟਿਕਟ ਹੋ ਗਈ? ਫਿਰ ਤੂੰ ਮਜ਼ਬੂਤ ਕੈਂਡੀਡੇਟ ਆ ਜਾ ਇੱਥੇ ਦੇਖ।
ਚੈਲੰਜ ਦਿੰਦੇ ਹੋ ਤੁਸੀਂ ਖੈਰੇ ਨੂੰ?
ਬਿਲਕੁਲ ਖੁੱਲਾ ਚੈਲੰਜ ਆ ਖੈਰੇ ਨੂੰ। ਹੁਣ ਕੋ ਹਜੇ ਕਿਹੜਾ ਇੱਥੇ ਕੈਂਡੀਡੇਟ ਹੋ ਗਿਆ।
ਤੁਹਾਡੇ CM ਨੂੰ ਚੈਲੰਜ ਦਿੰਦਾ, ਉਹ ਕਹਿੰਦੇ CM Bhagwant Mann ਕਹਿੰਦੇ ਮੇਰੇ ਖਿਲਾਫ ਲੜਨ ਆ ਕੇ ਕਹਿੰਦੇ।
ਪਹਿਲਾਂ ਸੈਨਾ ਨੂੰ ਤਾਂ ਜਿੱਤ ਲਵੇ, ਆ ਸੈਨਾ ਖੜੀ ਆ CM ਦੀ, CM ਜਿੱਡਾ ਕੱਦ ਤਾਂ ਬਣਾ ਲਵੇ ਪਹਿਲਾਂ। 4 ਦਿਨ ਜੇਲ੍ਹ 'ਚ ਰਹਿ ਕੇ ਕੋਈ CM ਜਿੱਡਾ ਕੱਦ ਬਣ ਜਾਂਦਾ ਬੰਦੇ ਦਾ? ਪਹਿਲਾਂ ਆਹ Pappi Prashar ਬੈਠਾ, ਆ ਜਾਵੇ ਲੁਧਿਆਣੇ ਸੀਟ ਖਾਲੀ ਆ, ਲੁਧਿਆਣੇ ਦੀ ਜਨਤਾ ਦੱਸ ਦੂਗੀ ਉਹਨੂੰ। ਇਹ CM ਦੇ ਆ ਬੈਠੇ ਆ ਨਾ ਫੌਜੀ, ਕਮਾਂਡਰ ਨਾਲ ਤਾਂ ਬਾਅਦ ਚ ਲੜੂਗਾ, ਪਹਿਲਾਂ ਫੌਜੀਆਂ ਨਾਲ ਤਾਂ ਲੜ ਲਵੇ, ਆ ਜਾਵੇ।
ਖਾਲੀ ਪਈ ਆ ਲੁਧਿਆਣੇ, ਕਾਂਗਰਸੀਆ ਕੋਈ ਲੱਭਦਾ ਨਹੀਂਗਾ, ਉਹੀ ਆ ਜਾਵੇ। ਸ਼ਾਇਦ ਕਿਤੇ ਕਾਂਗਰਸੀਆਂ ਨੂੰ ਵੀ ਹੌਸਲਾ ਹੋ ਜਾਵੇ, ਕੋਈ ਸਾਡਾ ਲੜਨ ਵਾਲਾ ਤਾਂ ਲੱਭਿਆ।
ਬਹੁਤ ਸਾਰੇ ਸਵਾਲ ਖੜੇ ਕਰ ਰਹੇ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਉਹ ਕਹਿੰਦੇ ਕਿ ਕੁਝ ਨਹੀਂ ਹੋਇਆ 2 ਸਾਲਾਂ ਦੇ ਵਿੱਚ, ਸਿਰਫ ਇਸ਼ਤਿਹਾਰਬਾਜ਼ੀਆਂ ਹੋਈਆਂ ਨੇ, ਜੁਮਲੇਬਾਜ਼ੀਆਂ ਹੋਈਆਂ ਨੇ। ਕਹਿੰਦੇ ਲਾਅ ਐਂਡ ਆਰਡਰ ਖਰਾਬ ਹੋ ਚੁੱਕਿਆ ਹੈ ਔਰ ਨਾਲ ਹੀ ਕਹਿੰਦੇ ਖਾਸ ਤੌਰ ਦੇ ਉੱਤੇ ਜੇ ਗੱਲ ਕਰੀਏ ਅਸੀਂ ਕਰਪਸ਼ਨ ਦੀ ਤਾਂ ਉਹ ਵੀ ਉਸੇ ਤਰੀਕੇ ਨਾਲ ਚੱਲ ਰਹੀ ਹੈ।
ਉਹ ਅਸਲ 'ਚ ਹਾਂ, ਇਹ ਗੱਲ ਜ਼ਰੂਰ ਆ ਉਹਨਾਂ ਦੀ ਗੱਲ ਵੀ ਤੁਹਾਡੇ ਵਾਲਾ ਕੰਮ ਨਹੀਂ ਹੋਇਆ ਸਰਕਾਰ 'ਚ, ਜੋ ਤੁਸੀਂ ਕਰਦੇ ਗਏ ਹੋ ਉਹ ਕੰਮ ਨਹੀਂ ਮੁੱਖ ਮੰਤਰੀ ਨੇ ਹੋਣ ਦਿੱਤਾ। ਵੀ ਲੋਕਾਂ ਦੇ ਕੰਮਾਂ ਦੇ ਵਿੱਚ ਹਿੱਸੇ ਪਾ ਲਓ, ਟਰਾਂਸਪੋਰਟਾਂ ਖੋਲ੍ਹ ਲਓ, ਦੜੇ ਸੱਟਿਆਂ ਦੀਆਂ ਦੁਕਾਨਾਂ ਖੁਲ੍ਹਾ ਦਿਓ ਕੌਂਸੀ 'ਚ, ਜੂਏ ਦੇ ਅੱਡੇ ਖੁਲ੍ਹਾ ਦਿਓ, ਸਮੈਕਾਂ ਵਿਕਾ ਦਿਓ। ਉਹ ਕੰਮ ਤਾਂ ਸਾਡੀ ਪਾਰਟੀ ਦੀ ਰਾਸ਼ੀ 'ਚ ਹੈ ਨਹੀਂਗਾ ਜਿਹੜੇ ਕੰਮ ਇਹ ਕਰਦੇ ਗਏ।
ਕੰਟਰੋਲ ਕੀਤਾ ਇਹ ਸਾਰੇ ਕੰਮਾਂ ਦੇ ਉੱਤੇ? ਕੰਟਰੋਲ ਲਾਤਾ ਤੁਸੀਂ? ਤੁਹਾਨੂੰ ਲੱਗਦਾ ਕਿ ਕੰਟਰੋਲ ਹੋ ਚੁੱਕਿਆ, ਨਸ਼ਾ ਵਿਕਣਾ ਬੰਦ ਹੋ ਚੁੱਕਿਆ ਹੈ, ਤਮਾਮ ਇਸ਼ੂਜ਼ ਜਿਹੜੇ ਇਸ ਵੇਲੇ ਉਭਾਰੇ ਜਾਂਦੇ ਨੇ, ਤੁਹਾਨੂੰ ਲੱਗਦਾ ਕੰਟਰੋਲ ਹੋ ਚੁੱਕੇ ਨੇ ਸਰ?
ਤੁਹਾਨੂੰ ਸ਼ਾਇਦ ਤੁਹਾਡੇ ਰਾਹੀਂ ਬਾਕੀ ਜਨਤਾ ਨੂੰ ਵੀ ਦੱਸਣਾ ਚਾਹੁੰਦਾ, ਮੇਰਾ ਪਹਿਲਾ ਹੀ ਮੁੱਦਾ ਇਹ ਸੀਗਾ, ਮੇਰੇ ਹਲਕੇ ਦੇ ਵਿੱਚ ਇੱਕ ਘੋੜਾ ਕਲੋਨੀ ਆ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਨਾਮ ਦੀ ਕਲੋਨੀ ਆ। ਉੱਥੇ ਸਮੇਂ ਦੀਆਂ ਪਿਛਲੀਆਂ ਸਰਕਾਰਾਂ ਨੇ ਜਿਵੇਂ ਕਰਿਆਨੇ ਵਾਲੀ ਦੁਕਾਨ 'ਤੇ ਰਾਸ਼ਨ ਮਿਲਦਾ, ਇੱਦਾਂ ਚਿੱਟਾ ਵਿਕਦਾ ਸੀ ਉੱਥੇ ਕਾਂਗਰਸ ਦਾ ਵਿਧਾਇਕ ਦੀ ਸ਼ਹਿ ਨਾਲ।
ਤੁਸੀਂ ਅੰਦਰ ਕੀਤਾ ਉਹਨੂੰ ਫੜ ਕੇ?
ਅੰਦਰ ਕੀ ਕੀਤਾ, ਉੱਥੇ ਸਫਾਇਆ ਕਰਤਾ। ਤੁਹਾਡੇ ਚੰਡੀਗੜ੍ਹੋਂ 5-6 ਦਿਨ ਹੋਏ ਆ, ਦੋ ਬੱਚੀਆਂ ਵੀ ਆਈਆਂ ਸੀਗੀਆਂ, ਉਸ ਕਲੋਨੀ ਦੀ ਇੰਟਰਵਿਊ ਕਰਕੇ ਗਈਆਂ। ਜਦੋਂ ਉਸੇ ਮਾਵਾਂ ਨੂੰ ਪੁੱਛਿਆ ਵੀ ਇੱਥੇ ਹੁਣ ਕੀ ਆ, ਉਹਨਾਂ ਮਾਵਾਂ ਦਾ ਜਵਾਬ ਸੀ, ਮੈਨੂੰ ਦੱਸਦੇ ਹੋਏ ਫਖਰ ਮਾਣ ਮਹਿਸੂਸ ਹੁੰਦਾ ਵੀ ਜਿਸ ਦਿਨ ਦਾ ਇਹ ਵਿਧਾਇਕ ਬਣਿਆ ਉਸ ਦਿਨ ਨਾ ਚਿੱਟਾ ਵੇਚਣ ਵਾਲਾ ਇੱਥੇ ਰਿਹਾ, ਨਾ ਚਿੱਟਾ ਪੀਣ ਵਾਲਾ ਕੋਈ ਰਿਹਾ ਵਾ।
ਪੰਜਾਬ 'ਚ ਸਫਾਇਆ ਕਦ ਤੱਕ ਹੋ ਜਾਊਗਾ, ਕਿੰਨਾ ਟਾਈਮ ਲੱਗੂਗਾ ਔਰ ਪੰਜਾਬ ਕਦੋਂ ਅਸੀਂ ਕਹਿਣ ਜੋਗੇ ਹੋਵਾਂਗੇ ਕਿ ਪੰਜਾਬ 'ਚ ਹੁਣ ਨਸ਼ਾ ਨਹੀਂ ਹੈ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਇਸ ਗੱਲ ਦੇ ਉੱਤੇ ਬਰੀਕੀ ਤੌਰ ਦੇ ਉੱਤੇ ਕੰਮ ਚੱਲ ਰਿਹਾ ਵਾ, ਬਰੀਕੀ ਤੌਰ 'ਤੇ ਜਿਹਨੂੰ ਕਹਿ ਦਈਏ। ਜਦੋਂ ਹੁਣ ਆਹ ਲੋਕ ਸਭਾ ਦੇ ਇਲੈਕਸ਼ਨ ਨਿਕਲ ਜਾਣੇ ਆ, ਤੁਸੀਂ ਦੇਖਿਓ ਇਸ ਕੰਮ ਦੀ ਵੀ ਨਕੇਲ ਪਊਗੀ, ਕਿਉਂਕਿ ਉਹ ਮੁੱਖ ਮੰਤਰੀ ਦਾ ਇੱਕ ਸਿੱਧਾ ਸੰਦੇਸ਼ ਆ ਕਿ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਜਿਹਦੇ ਨਾਮ ਨਾਲ ਪਹਿਚਾਣੀ ਜਾਂਦੀ ਸੀ, ਉਹੀ ਦੁਬਾਰਾ ਬਣਾਉਣਾ ਵਾ। ਇਸ ਕਰਕੇ ਉਹ ਮਿਸ਼ਨ ਆ, ਅਸੀਂ ਵੀ ਉਸ ਮਿਸ਼ਨ ਦੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
13 ਜਰਨੈਲਾਂ ਦਾ ਕੀ ਮਿਸ਼ਨ ਹੋਊਗਾ ਜੇ 13 ਇੱਥੋਂ ਜਿੱਤ ਜਾਂਦੇ ਨੇ, ਜਿਵੇਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਅਸੀਂ 13-0 ਕਰਾਂਗੇ, ਤਾਂ ਕਿਵੇਂ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰੋਗੇ ਔਰ ਖਾਸ ਤੌਰ ਦੇ ਉੱਤੇ ਲੁਧਿਆਣੇ ਨੂੰ ਕੀ ਰਿਪਰੈਜ਼ੈਂਟ ਕਰੋਗੇ? ਤੁਹਾਡੇ ਕੀ ਏਮ ਨੇ, ਤੁਹਾਡੀ ਕੀ ਅੱਗੇ ਦੀ ਫਰਦਰ ਪਲੈਨਿੰਗ ਨੇ?
ਸਭ ਨਾਲੋਂ ਪਹਿਲਾਂ ਤਾਂ ਮੇਰਾ ਇਸ ਗੱਲ ਦੇ ਵਿੱਚ, ਮੈਂ ਜਦੋਂ ਵਿਧਾਨ ਸਭਾ ਦੇ ਵੀ ਇਲੈਕਸ਼ਨ ਲੜਦਾ ਸੀ, ਲੁਧਿਆਣੇ ਦੀ ਜਦੋਂ 5 ਲੱਖ ਦੀ ਆਬਾਦੀ ਸੀ, ਉਦੋਂ ਦਾ ਇੱਕ ਸਿਵਲ ਹਸਪਤਾਲ, ਮੈਂ ਵਿਧਾਨ ਸਭਾ 'ਚ ਵੀ ਇਹ ਸਵਾਲ ਉਠਾਇਆ ਸੀਗਾ।
5 ਲੱਖ ਦੀ ਆਬਾਦੀ ਜਦੋਂ ਸੀ, ਉਦੋਂ ਦਾ ਇੱਕ ਸਿਵਲ ਹਸਪਤਾਲ ਮਿਲਿਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਸ ਕੰਮ ਵੱਲ ਧਿਆਨ ਨਹੀਂ ਕੀਤਾ। ਹੁਣ ਮੇਰਾ ਪਹਿਲਾ ਮਿਸ਼ਨ ਇਹ ਆ ਕਿ 50 ਲੱਖ ਦੀ ਆਬਾਦੀ ਹੋ ਚੁੱਕੀ ਲੁਧਿਆਣੇ ਦੀ, ਹਸਪਤਾਲ ਇੱਕੋ ਹੀ ਆ ਉਹ ਪੁਰਾਣਾ। ਜਿਸ ਦਿਨ ਮੈਨੂੰ ਇਸ ਹਲਕੇ ਦੀ ਸੇਵਾ ਮਿਲ ਗਈ, ਸਭ ਨਾਲੋਂ ਪਹਿਲਾਂ PGI ਵਰਗਾ ਇੱਕ ਵੱਡਾ ਹਸਪਤਾਲ ਲੈ ਕੇ ਆਉਣਾ। ਔਰ ਦੂਸਰਾ ਮੇਰਾ ਮਿਸ਼ਨ ਆ ਕਿ ਇੰਡਸਟਰੀ ਦਾ ਹੱਬ ਆ ਲੁਧਿਆਣਾ, ਹੌਜਰੀ ਦਾ ਹੱਬ ਆ। ਜੇ ਲੁਧਿਆਣਾ ਪੰਜਾਬ ਦਾ ਦਿਲ ਆ, ਜੇ ਇਹੋ ਜਿਹੇ ਸ਼ਹਿਰ ਨੂੰ ਅਸੀਂ ਸਾਫ ਸੁਥਰਾ ਔਰ ਇੱਥੇ ਦੇ ਵਪਾਰੀਆਂ ਨੂੰ ਖੁਸ਼ ਨਾ ਕੀਤਾ, ਇਹਨਾਂ ਦੇ ਹਰ ਕੰਮ ਨਾਲ ਮੋਢੇ ਨਾਲ ਮੋਢਾ ਲਾ ਕੇ ਵਪਾਰੀਆਂ ਦੀ ਵੀ ਆਵਾਜ਼ ਲੋਕ ਸਭਾ 'ਚ ਉਠਾਊਂਗਾ ਤੇ ਇੰਡਸਟਰੀ ਲਈ ਵੀ ਜੋ ਹੋਊਗਾ, ਵੱਧ ਤੋਂ ਵੱਧ ਆਪਣੇ ਲੁਧਿਆਣੇ ਦੀ ਇੰਡਸਟਰੀ ਨੂੰ ਖੜਾ ਕਰਨ ਲਈ ਹਰ ਚੀਜ਼ ਦਾ ਉਹਨਾਂ ਦੇ ਮੋਦੀ ਦੇ ਕੰਨੀ ਜਾ ਕੇ ਆਵਾਜ਼ ਪਾਊਂਗਾ।
ਪੱਪੀ ਜੀ, ਵਿਰੋਧੀ ਕਹਿੰਦੇ ਨੇ, ਕਹਿੰਦੇ ਵਪਾਰੀ ਆਉਣ ਤੋਂ ਡਰਦੇ ਨੇ ਪੰਜਾਬ 'ਚ, ਕਹਿੰਦੇ ਲਾਅ ਐਂਡ ਆਰਡਰ ਨੂੰ ਦੇਖਦੇ ਆ ਜਦੋਂ ਵਪਾਰੀ ਤਾਂ ਡਰ ਲੱਗਦਾ ਉਹਨਾਂ ਨੂੰ, ਔਰ ਇੱਥੋਂ ਦੀ ਵਪਾਰੀ ਸਾਰਾ ਸ਼ਿਫਟ ਹੁੰਦਾ ਜਾ ਰਿਹਾ ਬਾਹਰਲੀਆਂ ਸਟੇਟਾਂ ਦੇ ਵਿੱਚ, ਕਹਿੰਦੇ ਉਹਨਾਂ ਦੇ ਵੱਲੋਂ ਜਾ ਕੇ ਆਪਣਾ ਕੰਮਕਾਰ ਸ਼ੁਰੂ ਕਰ ਦਿੱਤਾ ਗਿਆ।
ਜਦੋਂ ਜਿਹੜੇ ਗੈਂਗਵਾਰਾਂ ਦੀ ਇਹ ਗੱਲਾਂ ਕਰਦੇ ਆ, ਇਹਨਾਂ ਦੀਆਂ ਗੱਡੀਆਂ 'ਚ ਤਾਂ ਉਹ ਬੈਠੇ ਸਫ਼ਰ ਕਰਦੇ ਸੀ ਕਾਂਗਰਸੀਆਂ ਦੀ, ਜਿਹੜੇ ਅੱਜ ਕਹਿ ਰਹੇ ਆ ਵੀ ਮਾਹੌਲ ਖਰਾਬ ਆ। ਸਰਦਾਰ ਭਗਵੰਤ ਸਿੰਘ ਮਾਨ, ਤੁਸੀਂ ਦੇਖਿਆ ਹੋਣਾ, ਜਿਹੜਾ ਬੰਦਾ ਕੋਈ ਲੁਧਿਆਣਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂ, ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਉਹਨੂੰ ਸਾਡੇ ਪੁਲਿਸ ਨੇ। ਜਿਹੜਾ ਬੰਦਾ ਵੀ ਕੋਈ ਇਹੋ ਜਿਹਾ ਵਪਾਰੀ ਨੂੰ ਤੰਗ ਕਰਨ ਲਈ ਜਾਂ ਕੋਈ ਫਰੋਤੀ ਮੰਗਣ ਦੀ ਕੋਸ਼ਿਸ਼ ਕਰੂ, ਉਹਨੂੰ ਉਹਦੀ ਜਗ੍ਹਾ ਦਿਖਾ ਦਿੱਤੀ ਜਾਊਗੀ।
ਪ੍ਰਤਾਪ ਬਾਜਵਾ ਕਹਿੰਦੇ ਇਹ ਉਲਟ ਬੋਲੀ ਜਾਂਦੇ ਨੇ, 13-0 ਕਹਿੰਦੇ 13-0 ਨਹੀਂ ਹੋਣਾ, 0-13 ਹੋਣਾ, ਕਹਿੰਦੇ ਅਸੀਂ ਕਰਾਂਗੇ 0-13।
ਨਹੀਂ, ਪ੍ਰਤਾਪ ਬਾਜਵੇ ਦੇ ਤਾਂ ਕੋਠੇ ਦੇ ਉੱਪਰ ਇੱਕ ਭਾਜਪਾ ਦਾ ਝੰਡਾ ਵਾ ਉੱਪਰਲੀ ਛੱਤ ਤੇ, ਤੇ ਵਿਚਕਾਰ ਸੈਂਟਰ 'ਚ ਇਹਨਾਂ ਨੇ ਕਾਂਗਰਸ ਦਾ ਝੰਡਾ ਲਾਇਆ ਹੋਇਆ। ਕਾਹਦੇ ਨਾਲ 13-0 ਕਰ ਲੂਗੇ?
ਕਹਿੰਦੇ ਅਸੀਂ ਇਹੋ ਜਿਹੇ ਕੈਂਡੀਡੇਟ ਦੇਵਾਂਗੇ, ਇਹੋ ਜਿਹੇ ਉਮੀਦਵਾਰ ਉਤਾਰਾਂਗੇ ਕਿ ਇਹਨਾਂ ਦੇ ਪਜਾਮੇ ਤੱਕ ਢਿੱਲੇ ਹੋ ਜਾਣਗੇ, ਇਹ ਕਹਿਣਾ ਹੈ ਪ੍ਰਤਾਪ ਬਾਜਵਾ ਉਹਨਾਂ ਦਾ।
ਆ ਹੁਣ ਉੱਥੇ ਸੰਗਰੂਰ ਖਹਿਰਾ ਇਕੱਠਾ ਕੀਤਾ ਸੀਗਾ, ਖੜਾ ਕੀਤਾ ਸੀਗਾ, ਉਹ ਗੋਲਡੀ ਦਾ ਉਹਨੇ ਦੱਸਤਾ ਵੀ ਇਹ ਕਿੰਨਾ ਕੁ ਮਜ਼ਬੂਤ ਕੈਂਡੀਡੇਟ ਖੜਾ ਕੀਤਾ ਤੁਸੀਂ ਇੰਨੀ ਦੂਰੋਂ ਲਿਆ ਕੇ। ਕਾਂਗਰਸ ਦਾ ਅੱਜ ਉਹ ਇਤਿਹਾਸ ਬਣ ਚੁੱਕਿਆ ਹੋਇਆ, ਜਿਹੜਾ ਉੱਪਰ ਪਰਿਵਾਰਵਾਦ ਚੱਲਦਾ ਉਹ ਥੱਲੇ ਵੀ ਆ ਚਿੰਬੜਿਆ। ਹੁਣ ਜਿਹੜੀ ਉੱਪਰਲੀ ਮੇਜਰ ਬਿਮਾਰੀ ਸੀ ਨਾ, ਉਹ ਕਾਂਗਰਸ 'ਚ ਥੱਲੇ ਵੀ ਆ ਗਈ ਹੁਣ।
ਹਾਲਾਂਕਿ ਸੀਟ ਤੁਹਾਡੀ ਹੈ, ਸੀਟ ਤੁਹਾਡੀ ਹੈ, ਪਰ ਬਾਜਵਾ ਹੋਣੀ ਭਵਿੱਖਬਾਣੀ ਕਰਕੇ ਗਏ ਨੇ, ਕਹਿੰਦੇ ਜੇ ਰਵਨੀਤ ਬਿੱਟੂ ਜਿੱਤ ਗਿਆ ਤੇ ਮੈਂ ਸਿਆਸਤ ਛੱਡ ਦੂੰਗਾ। ਕੀ ਲੱਗਦਾ ਹੈ, ਬਿੱਟੂ ਜਿੱਤਣਗੇ, ਬਿੱਟੂ ਹਾਰਨਗੇ, ਔਰ ਜਾਂ ਪ੍ਰਤਾਪ ਬਾਜਵਾ ਨੂੰ ਸਿਆਸਤ ਛੱਡਣੀ ਪਊਗੀ?
ਦੇਖੋ, ਇੱਕ ਗੱਲ ਆ, ਮਾਲਕ ਦੇ ਹੱਥ ਵਡਿਆਈਆਂ ਨੇ, ਬੰਦੇ ਨੂੰ ਕਦੇ ਉੱਚਾ ਬੋਲ ਨਹੀਂ ਬੋਲਣਾ ਚਾਹੀਦਾ, ਚਾਹੇ ਮੈਂ ਆ, ਚਾਹੇ ਪ੍ਰਤਾਪ ਬਾਜਵਾ, ਚਾਹੇ ਕੋਈ ਆ। ਇਹ ਮਾਲਕ ਦੇ ਹੱਥ ਵਡਿਆਈਆਂ, ਜਿਹਨੂੰ ਉਹਨੇ ਚਾਹਣਾ ਵਡਿਆਈ ਉਹਨੂੰ ਮਿਲਣੀ ਆ। ਪਰ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਵੀ ਅੱਜ ਦੇ ਬੱਚੇ ਬਹੁਤ ਸਿਆਣੇ ਹੋ ਗਏ। ਮੀਡੀਆ ਚੌਥਾ ਥੰਮ੍ਹ ਆ। ਮੀਡੀਆ ਦੇ ਵਿੱਚੋਂ ਦੇਖ ਕੇ ਬੱਚੇ ਅੱਜ ਸਾਰੀਆਂ ਗੱਲਾਂ ਨੂੰ, ਆਪਣੇ ਭਵਿੱਖ ਨੂੰ ਆਪ ਪਰਖਦੇ ਆ ਔਰ ਆਪ ਉਹਦਾ ਰਿਜ਼ਲਟ ਦਿੰਦੇ ਆ ਵੀ ਅਸੀਂ ਆਹ ਬੰਦੇ ਦੇ ਨਾਲ ਖੜ੍ਹੇ ਆ, ਇਹਨੂੰ ਅਸੀਂ ਚੁਣਨਾ ਵਾ। ਇਸ ਕਰਕੇ ਕਿਸੇ ਪ੍ਰਤਾਪ ਬਾਜਵਾ ਕਿਹੜਾ ਕੋਈ ਜਾਨੀ ਜਾਨ ਬਣ ਗਿਆ। ਪ੍ਰਤਾਪ ਬਾਜਵਾ ਕੋਈ ਜਾਨੀ ਜਾਨ ਨਹੀਂ ਹੈਗਾ ਜੀ ਆਪਾਂ ਕਹੀਏ, ਇਹ ਜੀ ਉਹਦੇ ਕੋਲ ਕੋਈ ਹੈ ਨਹੀਂ ਗੀ ਗਿੱਦੜ ਸਿੰਗੀ ਜਿਹੜੀ ਉਹ ਲੋਕਾਂ ਦਾ ਰਿਜ਼ਲਟ ਕੱਢ ਦੂਗਾ।
ਵੀ ਤੁਹਾਨੂੰ ਵੀ ਇਹ ਗੱਲ ਸੁਣਨ ਨੂੰ ਮਿਲੀ? ਕਿਉਂਕਿ ਅਸੀਂ ਜਿੰਨਾ ਕੁ ਲੋਕਾਂ ਦੇ ਨਾਲ ਆਫ the record ਗੱਲਾਂ ਕੀਤੀਆਂ, ਉਹ ਕਹਿੰਦੇ ਕਿ ਲੁਧਿਆਣੇ ਦੇ ਜਿੰਨੇ ਵੀ ਐਮਐਲਏਜ਼ ਦਾ ਜ਼ਿਕਰ ਅਸੀਂ ਕੀਤਾ, ਉਹ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਵੱਧ ਨਜ਼ਰ ਆਉਂਦੇ ਨੇ, ਜ਼ਮੀਨ ਦੇ ਉੱਤੇ ਘੱਟ ਨਜ਼ਰ ਆਉਂਦੇ ਨੇ। ਇਹ ਗੱਲਾਂ ਇਹ ਲੋਕਾਂ ਦੀਆਂ, ਵਰਕਰਸ ਦੀਆਂ, ਸਪੋਰਟਰਸ ਦੀਆਂ, ਤੁਹਾਡੇ ਤੱਕ ਵੀ ਇਹ ਗਿਲੇ ਸ਼ਿਕਵੇ ਪਹੁੰਚੇ?
ਨਹੀਂ, ਦੇਖੋ ਗੱਲ ਸੁਣੋ, ਸੋਸ਼ਲ ਮੀਡੀਆ 'ਤੇ ਹੁਣ ਜੇ ਮੈਂ ਤੁਹਾਡੇ ਨਾਲ ਆਪਣੀ ਇੰਟਰਵਿਊ ਕਰ ਰਿਹਾ, ਆਪਾਂ ਇੱਥੋਂ ਹੀ ਚਲੇ ਚੱਲਦੇ ਹਾਂ। ਜਿਹੜੀ ਜਿਹੜੀ ਮੈਂ ਸੋਸ਼ਲ ਮੀਡੀਆ ਦੇ ਵਿੱਚ ਪਾਈ ਹੋਈ ਆ, ਉਹ ਪ੍ਰੈਕਟੀਕਲ ਉੱਥੇ ਮੌਕੇ 'ਤੇ ਜਾ ਕੇ ਪੁੱਛਦੇ ਆ। ਇਹਨਾਂ ਦੇ ਕਾਂਗਰਸੀਆ ਜਾਂ ਭਾਜਪਾ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਜਨਤਾ ਤੋਂ ਸਰਟੀਫਿਕੇਟ ਚਾਹੀਦਾ। ਉੱਥੋਂ ਸਰਟੀਫਿਕੇਟ ਲੈਣਾ ਵਾ ਜਿੱਥੇ ਕੰਮ ਕੀਤਾ ਵਾ। ਜਿਹੜੇ ਪਾਣੀਆਂ ਦੇ ਵਿੱਚ ਅਸੀਂ ਖੜ੍ਹ ਗਏ, ਉਹ ਪਾਣੀ ਇਹਨਾਂ ਨੂੰ ਵੈਸੇ ਦਿਖਾ ਦਿਓ, ਇਹ ਉਸ ਪਾਣੀ ਦੇ ਵਿੱਚ ਕੋਲ ਨਹੀਂ ਜਾਂਦੇ, ਨਾ ਆਏ ਆਏ ਲੋਕ। ਇਹ ਸਿਰਫ ਸੱਤਾ ਦੇ ਭੁੱਖੇ ਲੋਕ ਨੇ। ਜਦੋਂ ਇਹਨਾਂ ਨੂੰ ਦਿਖਦਾ ਵੀ ਕੁਰਸੀ ਮਿਲੂਗੀ, ਫਿਰ ਤਾਂ ਚਾਹੇ ਡੁੱਬਦੇ ਪਾਣੀ 'ਚ ਭੇਜ ਦਿਓ, ਫਿਰ ਉਹ 'ਚ ਵੀ ਡੁੱਬ ਸਕਦੇ ਆ। ਪਰ ਉੱਦਾਂ ਇਹਨਾਂ ਨੂੰ ਗੰਦਾ ਪਾਣੀ ਲੱਗਦਾ ਵਾ ਵੀ ਜਿਹੜੇ ਲੋਕ ਰਹਿੰਦੇ ਆ ਰਹੀ ਜਾਣ, ਅਸੀਂ ਨਹੀਂ ਆਪਣੇ ਪੈਰਾਂ ਨੂੰ ਕੋਈ ਬਿਮਾਰੀ ਲਵਾਉਣੀ। ਇਹ ਲੋਕ ਉਹ ਨੇ, ਸਿਰਫ ਰਾਜ ਪਾਠ ਇਹਨਾਂ ਨੂੰ ਬਣਿਆ ਬਣਾਇਆ ਜਾਂ ਸੋਨੇ ਦਾ ਚਮਚ ਲੈ ਕੇ ਜੰਮੇ ਲੋਕ ਨੇ। ਨਾ ਇਹ ਜਨਤਾ ਦੇ ਵਿੱਚ ਜਾਣ ਵਾਲੇ ਆ, ਨਾ ਇਹ ਗੰਦੇ ਪਾਣੀਆਂ 'ਚ ਜਾਣ ਵਾਲੇ ਆ। ਜਿਹੜੇ ਪਾਣੀ ਦੇ ਵਿੱਚ ਆ ਪਿਛਲੇ ਸਾਲ ਢੋਕਾ ਮਹੱਲਾ ਮੇਰੀ ਕੌਂਸਟੀਚੁਐਂਸੀ 'ਚ, ਜਿਹੜੇ ਸੋਸ਼ਲ ਮੀਡੀਆ ਦੀ ਇਹ ਗੱਲ ਕਰਦੇ ਆ, ਉਸ ਪਾਣੀ ਦੇ ਵਿੱਚ ਮੈਂ ਰਿਹਾ। ਮੈਂ ਇਹਨਾਂ ਨੂੰ ਕਹਿਣਾ ਕਾਂਗਰਸੀਆਂ ਨੂੰ ਵੀ ਉਸ ਪਾਣੀ 'ਚ ਤੁਸੀਂ ਘੰਟਾ ਰਹਿ ਕੇ ਦਿਖਾਓ। ਮੈਂ ਤੇ ਮੇਰਾ ਬੇਟਾ 5 ਦਿਨ ਉਸ ਪਾਣੀ 'ਚ ਰਹੇ ਆ।
ਔਰ ਜੇ ਮੈਂ ਗੱਲ ਕਰਾਂ ਪੂਰੇ ਦੇਸ਼ ਦੀ, ਤਾਂ ਜਿਸ ਤਰੀਕੇ ਨਾਲ ਮੋਦੀ ਪ੍ਰਧਾਨ ਮੰਤਰੀ ਨੇ ਉਹ ਗੱਲ ਕਹਿ ਰਹੇ ਨੇ ਕਿ ਅਬ ਕੀ ਬਾਰ 400 ਪਾਰ ਬੀਜੇਪੀ ਨਾਰਾ ਦੇ ਰਹੀ ਹੈ, ਤੁਹਾਨੂੰ ਕੀ ਸਮੀਕਰਨ ਨਜ਼ਰ ਆ ਰਿਹਾ? ਕਿਉਂਕਿ ਦੇਸ਼ ਭਰ ਦੇ ਵਿੱਚ ਤਾਂ ਇੰਡੀਆ ਅਲਾਇੰਸ ਹੈ ਤੁਹਾਡਾ ਕਾਂਗਰਸ ਦੇ ਨਾਲ, ਬਾਕੀ ਪਾਰਟੀਆਂ ਵੀ ਜੁੜੀਆਂ ਹੋਈਆਂ ਨੇ। ਤੁਹਾਨੂੰ ਕੀ ਭਵਿੱਖ ਇਸ ਵੇਲੇ ਨਜ਼ਰ ਆ ਰਿਹਾ ਦੇਸ਼ ਦੇ ਵਿੱਚ, ਕੀ ਤੁਹਾਨੂੰ ਸਮੀਕਰਨ ਨਜ਼ਰ ਆ ਰਿਹਾ?
ਦੇਖੋ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ, 140 ਕਰੋੜ ਲੋਕ ਜਾਣਦੇ ਆ ਕਿ ਮੋਦੀ ਦੇ ਜੁਮਲੇ ਜਿਹੜੇ ਆ ਉਹ ਬਹੁਤ ਪਰਫੈਕਟ ਜੁਮਲੇ ਛੱਡਦਾ ਵਾ।
ਪਰ ਐਤਕੀ ਪਹਿਲੀ ਵਾਰ ਇਹਦਾ ਜੁਮਲਾ ਫੇਲ ਹੋਣਾ। 400 ਪਾਰ ਵਾਲਾ ਜਿਹੜਾ ਜੁਮਲਾ ਛੱਡਿਆ, ਇੱਕ ਜ਼ੀਰੋ ਲੱਥਣੀ ਆ ਪਿੱਛੋਂ, ਬਾਕੀ ਦੇਖ ਲਓ ਕੀ ਰਹਿ ਜਾਣਾ ਵਾ।
ਰਾਮ ਮੰਦਰ ਦਾ ਤੁਹਾਨੂੰ ਅਸਰ ਨਜ਼ਰ ਆਉਂਦਾ ਹੈ ਲੁਧਿਆਣੇ ਦੇ ਵਿੱਚ? ਕਿਉਂਕਿ ਹਿੰਦੂ ਵੋਟਰ ਵੀ ਕਾਫੀ ਹੈ ਔਰ ਉਹ ਕੈਲਕੂਲੇਸ਼ਨਾਂ ਦੇ ਚਲਦਿਆਂ ਹੋਏ ਹੀ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਜਾਂ ਪਾਰਟੀਆਂ ਜਿਹੜੀਆਂ ਨੇ, ਉਮੀਦਵਾਰ ਆਪਣਾ ਉਸ ਤਰੀਕੇ ਦੇ ਨਾਲ ਉਤਾਰਨ ਦੀ ਕੋਸ਼ਿਸ਼ ਕਰਦੀਆਂ ਨੇ ਔਰ ਉਮੀਦਵਾਰ ਵੀ ਉਸ ਤਰੀਕੇ ਦੇ ਨਾਲ ਫਿਰ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਹਾਨੂੰ ਕੀ ਲੱਗਦਾ ਹੈ, ਰਾਮ ਮੰਦਰ ਦਾ ਇਸ ਵਾਰ ਇਫੈਕਟ ਲੁਧਿਆਣੇ ਦੇ ਵਿੱਚ ਚੱਲੂਗਾ?
ਪ੍ਰਭੂ ਰਾਮ ਦਾ ਕਿਸੇ ਦੀ ਕੋਈ ਪਰਸਨਲ ਨਾਰਾ ਨਹੀਂ, ਨਾ ਕੋਈ ਪਰਸਨਲ ਕਿਸੇ ਦਾ ਪ੍ਰਭੂ ਰਾਮ ਇਕੱਲੇ ਦਾ ਵਾ। ਪ੍ਰਭੂ ਰਾਮ ਸਾਰਿਆਂ ਦੀ ਆਸਥਾ ਵਾ। ਮੈਂ ਵੀ ਪ੍ਰਾਸ਼ਰ ਹਾਂ, ਪ੍ਰਾਸ਼ਰ ਇੱਕ ਰਿਸ਼ੀ ਹੋਇਆ, ਪੰਡਤ ਆ ਮੈਂ ਵੀ ਕਾਸਟ ਦਾ। ਪ੍ਰਭੂ ਰਾਮ ਸਾਡੇ ਨਹੀਂ ਗੇ? ਪ੍ਰਭੂ ਰਾਮ ਤੁਹਾਡੇ ਨਹੀਂ ਗੇ? ਪ੍ਰਭੂ ਰਾਮ ਸਾਰਿਆਂ ਦੇ ਹੀ ਆ। ਮੋਦੀ ਉਹਨਾਂ ਨੇ ਇਕੱਲਿਆਂ ਨੇ ਉੱਥੇ ਕੋਈ ਕੁਰਬਾਨੀ ਨਹੀਂ ਦਿੱਤੀ। ਕਿਹੜੇ ਬੀਜੇਪੀ ਵਾਲਿਆਂ ਦੀ ਕੁਰਬਾਨੀ ਆ? ਉੱਥੇ ਆਮ ਜਨਤਾ ਨੇ ਉਹ ਲੜਾਈ ਲੜੀ ਆ ਔਰ ਉਹ ਆਮ ਜਨਤਾ ਦੀ ਲੜਾਈ ਜਿੱਤ ਕੇ। ਹਾਂ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ, ਮੋਦੀ ਹਰ ਚੀਜ਼ ਨੂੰ ਕੈਚ ਕਰਨਾ ਜਾਣਦਾ। ਉਹਨੇ ਇਸ ਟਾਈਮ ਕੈਚ ਕੀਤਾ ਹੋਇਆ ਉਸ ਚੀਜ਼ ਨੂੰ, ਪਰ ਉਹਦਾ ਰਿਜ਼ਲਟ ਪ੍ਰਭੂ ਰਾਮ ਆ, ਉਹਦਾ ਨਾਮ, ਉਹ ਸਾਡੀ ਵੀ ਆਸਥਾ ਵਾ, ਉਹ ਸਾਡੇ ਤੇ ਵੀ ਕਿਰਪਾ ਕਰਦਾ ਵਾ। ਨਹੀਂ ਤਾਂ ਮੋਦੀ ਤਾਂ ਫਿਰ ਪੰਜਾਬ ਦੀ ਧਰਤੀ ਤੇ ਵੀ ਆ ਕੇ ਆਪਣੇ 70-80 MLA ਬਣਾ ਲੈਂਦਾ, ਨਾਲੇ ਕਈ ਵਾਰ ਤਾਕਤ ਜਮਾ ਚੁੱਕਿਆ ਵਾ ਸਰਕਾਰ ਸੁੱਟਣ ਦੀ। ਪਰ ਪ੍ਰਭੂ ਰਾਮ ਸਾਡਾ ਵੀ ਓਨਾ ਹੀ ਆ, ਬਾਲਾ ਜੀ, ਬਾਬਾ ਦੀਪ ਸਿੰਘ ਜਾਤੀ ਸਾਡੇ ਸਿਰ ਤੇ ਆ। ਮੋਦੀ ਦੇ ਜੁਮਲੇ ਪੰਜਾਬ 'ਚ ਨਹੀਂ ਚੱਲਣੇ।
ਬਹੁਤ ਬਹੁਤ ਧੰਨਵਾਦ ਪ੍ਰਾਸ਼ਰ ਸਾਹਿਬ। ਤਾਂ ਅਸ਼ੋਕ ਪ੍ਰਾਸ਼ਰ ਪੱਪੀ ਜੀ, ਪਾਰਟੀ ਨੇ ਉਮੀਦਵਾਰ ਉਤਾਰਿਆ ਹੈ ਔਰ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਹੋ ਰਹੀ ਸੀ, ਤਾਂ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ ਕਿ ਜੋ ਕੰਮ 2.5 ਸਾਲਾਂ ਦੇ ਵਿੱਚ ਕੀਤੇ ਨੇ, ਉਹੀ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਲੋਕ ਹਾਲਾਂਕਿ ਕਹਿੰਦੇ ਕਿ ਉਹਨਾਂ ਕੰਮਾਂ ਨੂੰ ਸਰਾਹ ਵੀ ਰਹੇ ਨੇ, ਬਿਜਲੀ ਦੀ ਗੱਲ ਹੋਵੇ, ਹੋਰ ਮੁੱਦਿਆਂ ਦੀ ਗੱਲ ਹੋਵੇ, ਤਾਂ ਲੋਕੀ ਕਹਿੰਦੇ ਉਸ ਨੂੰ ਐਪਰੀਸ਼ੀਏਟ ਕਰ ਰਹੇ ਨੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab TV.